ਪੂਰੇ ਹੀ ਪੰਜਾਬ ਪਰਦੇ ਵਿੱਚ ਅੱਜ ਤੰਦਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸੰਤਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਉੱਥੇ ਹੀ ਅਸੀਂ ਅੱਜ ਅੰਮ੍ਰਿਤਸਰ ਦੇ ਅਜੀਬ ਨਗਰ ਦੇ ਵਿੱਚ ਪਹੁੰਚੇ ਹੋਏ ਹਾਂ ਦਿੱਸਿਆ ਕਿ ਸਭ ਤੋਂ ਵੱਡਾ ਕੇਕ ਜਿਹੜਾ ਵਾ ਉਹ ਤਿਆਰ ਪਰ ਤਿਆਰ ਕੀਤਾ ਗਿਆ ਤਾਂ ਪਹਿਲਾਂ ਅਸੀਂ ਤੁਹਾਨੂੰ ਉਸ ਕੇਕ ਦੀ ਤਸਵੀਰ ਵੀ ਸਾਂਝੀ ਕਰਦੇ ਪਏ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਰੀਗਰ ਨੇ ਉਹਨਾਂ ਦੇ ਵੱਲੋਂ ਇਸ ਕੇਕ ਨੂੰ ਤਿਆਰ ਕੀਤਾ ਜਾ ਰਿਹਾ ਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਮਿਹਨਤ ਤੋਂ ਬਾਅਦ ਇਹ ਜਿਹੜਾ ਕੇਕ ਆ ਉਹ ਤਿਆਰ ਬਰ ਤਿਆਰ ਕੀਤਾ ਗਿਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸਰ ਕੇਕ ਦੀ ਤਸਵੀਰ ਵੀ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਤਾਂ 600 ਪਾਉਂਡ ਦਾ ਕੇਕ ਜਿਹੜਾ ਉਹ ਤਿਆਰ ਹੋ ਚੁੱਕਾ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵळे ਅਸੀਂ ਉਸ ਕੇਕ ਦੀ ਤਸਵੀਰ ਹੋਰ ਨਾਲ ਸਾਂਝੀ ਕਰਦੇ ਪਿਆ ਤਾਂ ਡਰਾਈ ਫਰੂਟ ਤਾਂ ਹੋਰ ਵੀ ਫਰੂਟ ਦੇ ਨਾਲ ਜਿਹੜਾ ਕੇਕ ਆ ਉਹ ਹਰ ਸਾਲ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਤਿਆਰ ਕੀਤਾ ਜਾਇਆ ਹੈ ਗਿਆ ਤਾਂ ਥੋੜੀ ਜੀ ਦੇਰ ਦੇ ਵਿੱਚ ਇਹ ਕੇਕ ਜਿਹੜਾ ਟਰਾਲੀ ਦੇ ਵਿੱਚ ਰੱਖ ਕੇ ਗੁਰਦੁਆਰਾ ਸ਼ੀਦਾ ਸਾਹਿਬ ਦੇ ਬਾਹਰ ਲੈ ਕੇ ਜਾਣਗੇ ਤਾਂ ਉੱਥੇ ਸੰਗਤਾਂ ਦੇ ਵਿੱਚ ਜਿਹੜਾ ਇਹ ਕੇਕ ਆਹੋ ਪਰਤਾਇਆ ਜਾਏਗਾ ਤਾਂ ਉਸ ਤੋਂ ਪਹਿਲਾਂ ਅਸੀਂ ਗੱਲਬਾਤ ਵੀ ਕਰਦੇ ਆਂ ਤਾਂ ਕੀ ਨਾਮ ਆ ਜੀ ਬਣਾ ਤੁਹਾਡਾ ਮੇਰਾ ਨਾਮ ਮਨਪ੍ਰੀਤ ਸਿੰਘ ਮੰਦੂ ਹੈ ਜੀ ਕੀ ਕਹਾ ਜਾਂਦੇ ਹੋ ਕਿੰਨੀ ਕੁ ਮਿੰਟ ਲੱਗਦੀ ਹੈ ਜੀ ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤਾਂ ਤਾਂ ਬਾਬਾ ਦੀਪ ਸਿੰਘ ਜੀ ਤਾਂ ਤਾਂ ਬਾਬਾ ਦੀਪ ਸਿੰਘ ਜੀ ਦੇ ਜੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਏ ਜੀ ਹਾਂ ਜੀ ਕੀ ਕਹਾ ਜਾਂਦੇ ਦਾ ਕੇਕ ਤਿਆਰ ਕੀਤਾ ਗਿਆ ਜੀ ਅੱਜ ਇਹ ਕੇਕ ਜੀ 600 ਪੌਂਡ ਦਾ ਤਿਆਰ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਜੀ ਬਾਬਾ ਦੀਪ ਸਿੰਘ ਦਾ ਜਨਮ ਦਿਨ ਬڑے ਧੁੰਮਤਾ ਅਮਨਾਲ ਸ਼ੀ ਦਾ ਸਭ ਮਨਾਇਆ ਜਾਏਗਾ ਰਾਤੀ 12 ਵਜੇ ਕੇਕ ਉੱਥੇ ਕੱਟਿਆ ਜਾਏਗਾ ਤਾਂ ਕਿੰਨੇ ਕੁ ਕਾਰੀਗਰ ਲੱਗੇ ਨੇ ਇਸ ਵਿੱਚ ਇਹ ਤਕਰੀਬਨ 5 ਕਾਰੀਗਰ ਲੱਗੇ ਸੀ ਜੀ 5 ਦਿਨ ਤੋਂ ਲਗਾਤਾਰ ਇਹ ਤਿਆਰੀ ਚੱਲ ਰਹੀ ਹੈ ਜੰਮੂ ਤੋਂ ਕਾਰੀਗਰ ਆਏ ਸੀ ਉਹ ਅੱਜ ਪੂਰਾ ਆਪਣਾ ਕੇਕ ਤਿਆਰ ਕਰਕੇ ਪੇਸ ਦੇ ਗਏ ਆ ਸਾਨੂੰ ਜੋ ਕਿ ਰਾਤੀ 12 ਵਜੇ ਉੱਥੇ ਮਰਤਾਇਆ ਜਾਏਗਾ ਜੀ ਹਾਂ ਹਰ ਸਾਲ ਤੁਹਾਡੇ ਵੱਲੋਂ ਜਿਹੜੇ ਕੇਕ ਨੇ ਉਹ ਤਿਆਰ ਕਰਵਾਏ ਜਾਂਦੇ ਨੇ ਹਾਂਜੀ ਹਾਂਜੀ ਇਹ ਤਕਰੀਬਨ 12 ਸਾਲ ਹੋ ਗਿਆ ਜੀ ਸਾਨੂੰ ਕੇਕ ਤਿਆਰ ਕਰਦਾ ਪੰਜਾਬ ਤੋਂ ਸ਼ੁਰੂ ਕੀਤਾ ਸੀ ਅੱਜ ਆਪਾਂ 600 ਬੋਨ ਤੇ ਪਹੁੰਚੀ ਆਈ ਬਾਬਾ ਜੀ ਸਿਰ ਤੇ ਅੰਦੀ ਅਸ਼ੀਰਵਾਦ ਦੇਣ ਅੱਗੇ ਤੋਂ ਅੱਗੇ ਵਧੀ ਜਾਵਾਂਗੇ ਕੇਕ ਸਾਡਾ ਵਧੀ ਜਾਏਗਾ ਜੀ ਤਾਂ ਜੇਕਰ ਅਸੀਂ ਗੱਲ ਕਰੀਏ ਕੀ ਕੁਝ ਇਸ ਕੇਕ ਦੇ ਵਿੱਚ ਪਾਇਆ ਗਿਆ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਜੀ ਇਹਦੇ ਵਿੱਚ ਡਰਾਈ ਫਰੂਟ ਪਿਆ ਹੈ ਚਾਕਲੇਟ ਪਈ ਹੈ ਇੱਕ ਇਹ ਅੰਗੂਰ ਪਏ ਨੇ ਹਰ ਇੱਕ ਤਰ੍ਹਾਂ ਦੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ ਇਹਦੇ ਜੇ ਕੋਈ ਚੀਜ਼ ਆਪ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਜਿਹੜਾ ਨਾਮ ਪਈ ਇਹ ਇੱਥੋਂ ਤੱਕ ਕਿ ਸਟਰਾਬੇਰੀ ਵੀ ਬਈ ਹੈ ਜੀ ਅਜੇਕਰ ਅਸੀਂ ਗੱਲ ਕਰੀਏ ਹੋਰ ਕੀ ਕੁਝ ਮੰਗਵਾਇਆ ਗਿਆ ਹੈ ਕਿ ਅੱਜ ਬਾਬਾ ਜੀ ਇਹ ਜਨਮ ਦਿਹਾੜੇ ਨੂੰ ਲੈ ਕੇ ਤੁਹਾਡੇ ਕੋਲ ਬਾਬਾ ਜੀ ਦੇ ਜਨਮ ਦਿਹਾੜੇ ਦੇ ਮੁੱਖ ਰਕਨੇ ਆ ਹੁਣੇ ਵਾਰ ਹਾਥੀ ਊਠ ਘੋੜੇ ਗਤਕਾ ਪਾਰਟੀ ਵੀ ਆ ਗਈ ਹੈ ਜੀ ਹੁਣੇ ਬਸ ਪਰ ਨਗਰ ਕੀਰਤਨ ਦੇ ਰੂਪ ਵਿੱਚ 라ਤੀ ਕੀ ਕਾਹੀ ਦਸਾ ਵੀ ਲੈ ਕੇ ਜਾਵਾਂਗੇ ਜੋ ਕਿ ਟਰਾਲੀ ਵਾਲਾ ਕੇਕ ਹੈ ਜੀ ਬੜਾ ਮਸ਼ਹੂਰ ਹੈ ਜੀ ਲੋਕੀ ਉੱਥੇ ਉਡੀਕ ਕਰਦੇ ਆ ਜੀ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਅਸੀਂ ਦੇਖਾਂਗੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਲਵਾਵਾਂਗੇ ਜੀ ਤਾਂ ਪੂਰਾ ਇਲਾਕਾ ਨਿਵਾਸੀ ਇਕੱਠੇ ਹੋਏ ਨੇ ਜੀ ਅੱਜ ਪੂਰਾ ਪੂਰਾ ਜੀ ਇਹ ਮੇਰੇ ਇਕੱਲੇ ਦਾ ਨਹੀਂ ਮੇਰੇ ਸਾਰੇ ਭੈਣ ਭਰਾਵਾਂ ਵੀਰਾਂ ਦਾ ਸੰਯੋਗ ਹੈ ਜੀ ਉਹਨਾਂ ਦੇ ਸਦਕੇ ਅੱਜ ਆਪ ਇੱਥੋਂ ਦੀ ਇੱਥੇ ਪਹੁੰਚ ਗਏ ਆ ਜੀ ਹੋਰ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਕੇਕ ਆ ਵੱਡਾ ਤਿਆਰ ਕੀਤਾ ਜਾਏਗਾ ਜੀ ਮੈਂ ਕਹ ਜਰੂਰ ਕੀਤਾ ਜਾਏਗਾ ਜੀ ਬਾਬਾ ਜੀ ਐਂ ਜੀ ਸਾਡੇ ਪਰਿਵਾਰ ਤੇ ਮੇਰੇ ਵੀਰ ਭਰਾਵਾਂ ਤੇ ਸਾਰਿਆਂ ਸਿਰ ਤੇ ਇੰਜ ਮੇਰ ਮਰਿਆ ਹੱਥ ਰੱਖੀ ਰਹਿਣ ਕਿ ਆਪਾਂ ਇਥੋਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਨੇ ਕੀਪਦਾ ਆਪਾਂ ਅਗਲੀ ਵਾਰੀ ਦੋ ਟਰਾਲੀ ਤੇ ਲੈ ਕੇ ਜਾਈਏ ਜੀ ਆ ਬਿਲਕੁਲ ਤੁਸੀਂ ਵੇਖਿਆ ਗਿਆ ਅਸੀਂ ਗੱਲਬਾਤ ਕੀਤੀ ਆ ਫਿਲਹਾਲ ਉਹਨਾਂ ਨੇ ਦੱਸਿਆ ਯਾਰਾ ਕਿ ਹਰ ਸਾਲ ਉਹਨਾਂ ਦੇ ਵੱਲੋਂ ਜਿਹੜਾ ਕੇਕ ਆਹੋ ਤਿਆਰ ਪਰ ਤਿਆਰ ਕੀਤਾ ਜਾਂਦਾ ਤਾਂ ਇਸ ਵਾਰ ਵੀ ਜਿਹੜਾ ਕੇਕ ਉਹਨਾਂ ਦੇ ਵੱਲੋਂ ਤਿਆਰ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੇਕ ਨੇ ਉਹ ਲੈ ਕੇ ਗੁਰਦੁਆਰਾ ਸ਼ੀਦਾ ਸਾਹਿਬ ਦੇ ਬਾਹਰ ਜਾਣਗੇ ਤਾਂ ਇਸ ਵਾਰ ਵੀ ਇਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰ ਵਾਰ ਜਿਹੜੀਆਂ ਸੰਗਤਾਂ ਨੇ ਉਹ ਉਹ ਦੇਖਦੀਆਂ ਨੇ ਕਿ ਕਦੋਂ ਟਰਾਲੀ ਵਾਲਾ ਕੇਕ ਉਹ ਲੈ ਕੇ ਪਹੁੰਚਨ ਤਾਂ ਸੰਗਤਾਂ ਸ਼ੱਕਨ ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਅੱਜ ਇਹਨਾਂ ਦੇ ਵੱਲੋਂ ਜਿਹੜਾ ਕੇਕ ਤਿਆਰ ਕਰਵਾਇਆ ਗਿਆ ਤਾਂ ਉਹ ਸਪੈਸ਼ਲ ਕਾਰੀਗਰ ਇਹਨਾਂ ਦੇ ਵੱਲੋਂ ਹਰ ਸਾਲ ਮੰਗਵਾਏ ਜਾਂਦੇ ਨੇ ਜੋ ਇਸ ਕੇਕ ਨੂੰ ਆ ਕੇ ਤਿਆਰ ਕਰਦੇ ਨੇ ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਕਾਰੀਗਰ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਅੱਜ ਜਿਹੜੇ ਕੇਕ ਨੇ ਉਹ ਤਿਆਰ ਕੀਤੇ ਗਏ ਨੇ ਜਲਦੀ ਅਸੀਂ ਤਸਵੀਰ ਸਾਂਝੀ ਕੀਤੀ ਆ ਤਾਂ ਇਹ ਕੇਕ ਜਿਆਦਾਤਰ ਦਿਖਾਈ ਨਹੀਂ ਦਿੰਦੇ ਤਾਂ ਅੱਜ ਇਹਨਾਂ ਦੇ ਵੱਲੋਂ ਕੇਕ ਦਾ ਤਿਆਰ ਕੀਤਾ ਗਿਆ ਤਾਂ ਗੱਲਬਾਤ ਵੀ ਕਰਦੇ ਆ ਤਾਂ ਕੀ ਕਹਣਾ ਚਾਹੁੰਦੇ ਹੋ ਅਕਸਰ ਐਡਾ ਵੱਡਾ ਕੇਕ ਦੇਖਣ ਨੂੰ ਨਹੀਂ ਮਿਲਦਾ ਜਿਹੜਾ ਇਹਨਾਂ ਦੇ ਵੱਲੋਂ ਹਰ ਸਾਲ ਤਿਆਰ ਕਰਵਾਇਆ ਜਾਂਦਾ ਜੀ ਤਾਂ ਉਹਨਾਂ ਤੋਂ ਬੱਬਲ ਜੀ ਜੀ ਦੇ ਜਿਹਨ ਦਿਹਾੜੇ ਨੂੰ ਲੱਖ ਲੱਖ ਮੁਬਾਰਕਾਂ ਮੰਨੂ ਵੀਰ ਵੱਲੋਂ ਇਹ ਪਿਛਲੇ 12-13 ਸਾਲਾਂ ਤੋਂ ਇਹ ਕੇਕ 10 ਪੌਂਡ ਤੋਂ ਸ਼ੁਰੂ ਕਰਕੇ ਅਜ 60 ਪੌਂਡ ਤੱਕ ਜਾਣਗੇ ਪਰ ਅੰਬਰਸਰ ਦੀ ਸੰਗਤ ਨੂੰ ਇਸ ਕੇਕ ਦਾ ਟੁੜੀਕ ਹੁੰਦੀ ਆ ਕਿ ਨਗਰ ਕੀਰਤਨ ਦੇ ਰੂਪ ਚ ਇੱਕ ਕੇਕ ਜਾਂਦਾ ਮੇਰੇ ਕਵੀਰ ਦਾ ਬਹੁਤ ਵਧੀਆ ਉਪਰਾਲਾ ਵਾ ਜਿਹੜਾ ਹਰ ਲੰਗਰ ਦੀ ਸ਼ਰਧਾ ਵਾ ਕੋਈ ਕੇਂਦਰ ਦੇ ਲੰਗਰਾਂ ਦਾ ਕੋਈ ਫਰੂਟ ਡਰਾਈ ਫਰੂਟ ਦਾ ਕੇਕ ਤਿਆਰ ਕੀਤਾ ਗਿਆ ਇਹਨੂੰ ਕਿ ਤਕਰੀਬਨ ਕਾਰੀਗਰ ਜਿਹੜੇ ਬਾਹਰੋਂ ਆਉਂਦੇ ਆ ਤਿਆਰ ਕਰਨ ਦੀ ਔਰ ਅੱਜ ਤੁਸੀਂ ਹੁਣੇ ਹੋਰ 10 ਮਿੰਟ ਤੱਕ ਦੇਖਿਓ ਇੱਥੇ ਸਾਰਾ ਗਤਕਾ ਵਗੈਰਾ ਨਾਲ ਬਾਬਾ ਜੀ ਦੇ ਮਤਲਬ ਨਗਰ ਕੀਰਤਨ ਦੇ ਰੂਪ ਨਾਲ ਉੱਥੇ ਜਾ ਕੇ 12 ਵਜੇ ਅਰਦਾਸ ਕਰਨ ਤੋਂ ਬਾਅਦ ਇਸ ਨੂੰ ਸੰਗਤ ਚ ਵਰਤਾਇਆ ਜਾਊਗਾ ਔਰ ਬਹੁਤ ਹੀ ਦੇਖ ਰਹੇ ਹੋ ਪੰਜ ਸਾਲ ਤੋਂ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ ਫੈਮਲੀਆਂ ਫੋਟੋਆਂ ਖਿਚਾ ਰਹੀਆਂ ਮਤਲਬ ਇੱਕ ਵੱਖਰੀ ਇੱਕ ਦਾ ਕੇਂਦਰ ਬਣਿਆ ਹੋਇਆ ਹੈ ਕੇਕ ਗੁਰੂ ਰੂਪ ਦੇ ਪ੍ਰਸ਼ਾਦ ਦੇ ਤੌਰ ਤੇ ਹੀ ਉੱਥੇ ਲੈ ਕੇ ਜਾਵਾਂਗੇ ਇਹ ਕੇਕ ਦੀ ਜਦੋਂ ਵੀ ਹੁਣੇ ਪੁੱਛਿਆ ਵੀਰ ਨੂੰ ਕਿ ਵੱਡਾ ਹੋ ਸਕਦਾ ਕੇਕ ਵੱਡਾ ਹੋਏਗਾ ਗਾਗਾ ਇਹਨੂੰ ਬਸ ਦਿੱਕਤ ਸਾਨੂੰ ਇਹ ਆਉਂਦੀ ਖੜਨ ਦੀ ਜੇ ਕੋਈ ਉਹ ਵੀ ਸੁਵਿਧਾ ਕੋਈ ਵਧੀਆ ਹੋ ਜਾਏ ਤਾਂ ਇਤੋਂ ਵੱਡਾ ਵੀ ਕੇਕ ਹੋ ਸਕਦਾ ਵਾ ਕੇਕ ਗਾਹ ਵੱਡਾ ਹੋ ਰਿਹਾ ਇਹ ਪਾਉਂਡਾਂ ਚ ਵੱਧ ਰਿਹਾ 100 ਪਾਉਂਡ 50 ਪਾਉਂਡ ਚ ਟੀ ਇਸ ਕਰਕੇ ਪਰ ਬੜੀ ਆਸਤਾ ਵਾ ਬਾਬਾਈ ਦੇ ਕਿ ਸਾਡੀ ਦੇ ਕੋਈ ਕਾਦ ਨਹੀਂ ਹੈ ਜੀ ਉਹੀ ਜੋ ਪੁੱਛਿਆ ਉਹੀ ਸਿਰ ਤੇ ਮੇਰ ਭਰਿਆਦ ਰੱਖ ਕੇ ਆਪੋ ਆਪਣੀ ਸੇਵਾ ਲਈ ਜਾ ਰਹੇ ਹਾਂ ਥੋੜੇ ਸਮੇਂ ਤੱਕ ਲੈ ਕੇ ਜਾਣਗੇ ਜੀ ਗੁਰਦੁਆਰਾ ਸ਼ਿਖਰ ਸਾਹਿਬ ਦੇ ਬਾਹਰ ਪਿਆਰੀ ਹੋ ਰਹੀ ਹੈ ਜੀ ਬਸ ਹੋਰ 10 15 ਮਿੰਟ ਤੱਕ ਇਹਨੂੰ ਆਰਾਮ ਕੀਤਾ ਜਾਏਗਾ ਔਰ ਨਗਰ ਕੀਰਤਨ ਦੇ ਰੂਪ ਚ ਲੈ ਕੇ ਜਾਇਆ ਜਾਏਗਾ ਤੁਹਾਨੂੰ ਕੀ ਮੈਸੇਜ ਆਉਣ ਵਾਲੇ ਸਮੇਂ ਦੇ ਵਿੱਚ ਪਵਣ ਦੇਖੋ ਆਹੀ ਹੈ ਕਿ ਹੁੱਲੜ ਬਾਜੀ ਨਾ ਕਰਨ ਆਪਣੇ ਮਹਾਰਾਜ ਦਾ ਧਿਆਨ ਲੇ ਕੇ ਜਿਤਨਾ ਬੁਲਟ ਵਗੈਰਾ ਪਟਾਕੇ ਉਟਕਿਆਂ ਤੋਂ ਉਹਨਾਂ ਤੋਂ ਪ੍ਰੇਰਿਤ ਕਰਕੇ ਔਰ ਸੰਗਤ ਦੇਖੋ ਆਪਣੇ ਵੀ ਪਰਿਵਾਰ ਦੇ ਜੀ ਹੋ ਸਕਦੇ ਵਿੱਚ ਕਿ ਇਹਦੇ ਵੀ ਹੁੱਲੜ ਬਾਜੀ ਨਾ ਕਰਨ ਔਰ ਜਿੱਥੇ ਅਸੀਂ ਇੱਕ ਆਪਣੇ ਅਸੀਂ ਬਾਪੂ ਦੇ ਘਰ ਜਾਂਦੇ ਹਾਂ ਉਹ ਪੁਰਖੇ ਆ ਸਾਡੇ ਜਿਹੜੇ ਬਾਬਾ ਦੀਪ ਸਿੰਘ ਜਿਨ੍ਹਾਂ ਨੇ ਸਾਡੇ ਉੱਤੇ ਸੀਸ ਤੱਕ ਆਪਣਾ ਦੇਤਾ ਔਰ ਅਸੀਂ ਉਹਨਾਂ ਦੇ ਘਰ ਜਾਣ ਲੱਗੇ ਅਸੀਂ ਸ਼ਰਧਾ ਨਾਲ ਜਾਈਏ ਆਪਣੇ ਜਿਸ ਘਰੋਂ ਨਿਕਲੇ ਆਸਣਾ ਉਧਰਾਂ ਜਾਈਏ ਕਿ ਨਾ ਕੀ ਹੁੱਲੜ ਬਾਜੀ ਕਰਕੇ ਜਾਈਏ ਇਹ ਇੱਕ ਅਪੀਲ ਹੈ ਸੰਗਤ ਨੂੰ ਆ ਕਿ ਜਿਹੜੀ ਪ੍ਰਸ਼ਾਸਨ ਨੂੰ ਆ ਕਿ ਇਸ ਤੇ ਰੋਕ ਲਾਈ ਜਾਵੇ ਇਹ ਦਿੱਕਤ ਬਹੁਤ ਕਲੀਅਰ ਹੁੰਦੀ ਜੀ ਆ ਬਿਲਕੁਲ ਤੁਸੀਂ ਨਾਲ ਮਤਲਬ ਬਹੁਤ ਵਰੀਆ ਗੱਲ ਕੀਤੀ ਗਈ ਆ ਕਿ ਅਕਸਰ ਹੀ ਅਸੀਂ ਦੇਖਦੇ ਆਂ ਕਿ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬੁਲਟ ਜਾਂ ਫਿਰ ਮੋਟਰਸਾਈਕਲ ਲੈ ਕੇ ਜਾਂਦੇ ਨੇ ਤਾਂ ਹੁੱਲੜਬਾਜੀ ਕਰਦੇ ਨੇ ਤਾਂ ਉਹਨਾਂ ਨੂੰ ਵੀ ਮੈਸੇਜ ਦਿੱਤਾ ਗਿਆ ਕਿ ਨਗਰ ਕੀਰਤਨ ਦੇ ਉੱਪਰ ਉਹ ਸ਼ਰਧਾ ਦੇ ਨਾਲ ਜਾਣ ਤਾਂ ਨਤਮਸਤਕ ਹੋਣ ਪਰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜੀ ਹੋਣਾ ਨਾ ਕਰਦਾ ਲਗਾਤਾਰ ਗੱਲਬਾਤ ਜਾਈ ਰੱਖਾਂਗੇ ਤਾਂ ਕੀ ਕਹਿਣਾ ਚਾਹਦੇ ਜੀ ਤੁਸੀਂ ਵੀ ਅੱਜ ਇੱਥੇ ਪਹੁੰਚੋ ਲਗਾਤਾਰ ਵਕ ਵਕ ਜਿਹੜੀ ਸੰਗਤ ਇੱਥੇ ਆ ਰਹੀ ਹੈ ਤਾਂ ਇਸ ਕੇਕ ਦੇ ਨਾਲ ਤਸਵੀਰ ਕਰਵਾ ਰਹੀ ਹੈ ਕਿਉਂਕਿ ਅਕਸਰ ਐਡਾ ਵੱਡਾ ਕੇਕ ਕਿਤੇ ਵੀ ਨਹੀਂ ਦਿਖਾਈ ਦਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵਾਹਿਗੁਰੂ ਸਾਰੇ ਸਮੂਹ ਸਾ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਤਿਆਰ ਹੋ ਰਿਹਾ ਹੈ 100 ਪਾਉਂਡ ਤੋਂ ਚੱਲੇ ਸੀ ਆ 600 ਪਾਉਂਡ ਦੇ ਬਾਬਾ ਜੀ ਨੇ ਕਿਰਪਾ ਕੀਤੀ ਹੈ ਜਿਹੜਾ ਲਏ ਆ ਬਹੁਤ ਵੱਡੀ ਉਪਰਾਲਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਵੱਧ ਤੋਂ ਵੱਧ ਸੰਗਤ ਆ ਰਹੀਆਂ ਔਰ ਸਾਰਿਆਂ ਨੂੰ ਇੰਨਾ ਉਤਸ਼ਾਹ ਹੁੰਦਾ ਹੈ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ ਹੈ ਪਹਿਲਾਂ ਹੀ ਦੋ ਦੋ ਮਹੀਨੇ ਤਿਆਰੀ ਚੱਲਦੀ ਰਹਿੰਦੀ ਹੈ ਕਿ ਚਲੋ ਜੀ ਬਾਬਾ ਜੀ ਦਾ ਦਿਹਾੜਾ ਆ ਰਿਹਾ ਹੈ ਬਾਬਾ ਜੀ ਦੇਹਾੜੇ ਤੇ ਜਾਣਾ ਹੈ ਤੇ ਅਸੀਂ ਦੇ ਇਹੀ ਕਹਿੰਦੇ ਜੀ ਜਿੰਨੀ ਸੰਗਤ ਆ ਰਹੀ ਹੈ ਜਿਸ ਤਰ੍ਹਾਂ ਮਤਲਬ ਆਪਣਾ ਸਾਰਾ ਕੇਕ ਵੱਡਾ ਆ ਰਿਹਾ ਉਸੇ ਤਰ੍ਹਾਂ ਹੀ ਸੰਗਤਾਂ ਵੀ ਸਾਡੇ ਨਾਲ ਜੁੜਦੀਆਂ ਜਾ ਰਹੀਆਂ ਤੇ ਬਹੁਤ ਮਜ਼ਾ ਆਉਂਦਾ ਸਾਰਿਆਂ ਨੂੰ ਬੱਚਿਆਂ ਨੂੰ ਆਪਣੇ ਜਨਮ ਦੇ ਨੇ ਭੁੱਲ ਜਾਂਦੇ ਬਾਬਾ ਜੀ ਦਾ ਯਾਦ ਨਾਲ ਕਿ ਬਾਬਾ ਜੀ ਦਾ ਦਿਹਾੜਾ ਆ ਰਿਹਾ ਹੈ ਪਰ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਸਾਰਿਆਂ ਨੂੰ ਇਸੇ ਤਰ੍ਹਾਂ ਜੁੜ ਤੇ ਹੋਰ ਸੰਗਤ ਆਵਦਨ ਤੇ ਸਾਰਾ ਹੋਰ ਹੋਰ ਪ੍ਰਲੇਖ ਕਰਦੇ ਰਹੀਦਾ ਹਾਂ ਹੁਣ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਜਾਈ ਰੱਖੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਯਾਰਾ ਕਿ ਹਰ ਸਾਲ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਕੇਕ ਆ ਉਹ ਵੀ ਅਸੀਂ ਲਗਾਤਾਰ ਵੱਡਾ ਕਰ ਰਹੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਵੱਡਾ ਕੇਕ ਆ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਏਗਾ ਤਾਂ ਉਸ ਤੋਂ ਪਹਿਲਾਂ ਹਰ ਇੱਕ ਤਸਵੀਰ ਤੋਂ ਨਸਾਂਦੀ ਕੀਤੀ ਆ ਹਾਂਜੀ ਕੀ ਨਾਮ ਹੈ ਤੁਹਾਡਾ ਪਿੰਕੂ ਸਰਪਾਲ ਹਾਂਜੀ ਕੀ ਕਹਾਂ ਜਾਂਦਾ ਜਿਸ ਤਰ੍ਹਾਂ ਕੇਕ ਤਿਆਰ ਕੀਤਾ ਗਿਆ ਤਾਂ ਹਰ ਕੋਈ ਸੰਗਤ ਨੂੰ ਉਤਸ਼ਾਹ ਹੁੰਦਾ ਕਿ ਜਦੋਂ ਕੇਕ ਆਏਗਾ ਤਾਂ ਉਸ ਨਾਲ ਫੋਟੋਆਂ ਕਰਵਾਉਣਗੇ ਤਾਂ ਕੇਕ ਖਾਣਗੇ ਹਾਂਜੀ ਹਾਂਜੀ ਸੰਗਤਾਂ ਦਾ ਪਿਆਰ ਹੈ ਜੀ ਸਭ ਵੇਟ ਕਰਦੇ ਕੇਕ ਦੀ ਦੇਖਣ ਦੀ ਤਾਂ ਹੋਰ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਹਾਥੀ ਹੈ ਊਂਠ ਹੈ ਘੋੜੇ ਹੈ ਗਤਕਾ ਪਾਰਟੀ ਹੈ ਸਾਰਿਆਂ ਨਾਲ ਜਾਣਾ ਸੀ ਦਸ ਹੱਬ ਤੱਕ ਤਾਂ ਸਾਰੇ ਇਕੱਠੇ ਜਾਣਗੇ ਜੀ ਹਾਂਜੀ ਹਾਂਜੀ ਇਕੱਠੇ ਜੀ ਉੱਥੇ ਜਾ ਕੇ ਖੁਸ਼ੀ ਮਨਾਏਗੇ ਹਾਂਜੀ ਹਾਂਜੀ ਪੂਰਾ ਧੂਮ ਧਾਮ ਦਾ ਕੰਮ ਹੋਇਆ ਰਹੀ ਗਏ ਅਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਯਾਰਾ ਕਿ ਹਰ ਸਾਲ ਉਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬڑے ਸ਼ਰਧਾ ਤੇ ਭਾਵਨਾ ਦੇ ਨਾਲ ਨੌਂਦੇ ਨੇ ਤਾਂ ਇਸ ਵਾਰ ਵੀ ਉਹ ਕੇ ਕੱਟ ਕੇ ਬਾਬਾ ਜੀ ਦਾ ਜੜਨ ਦਿਹਾੜਾ ਉਹ ਮਨਾਉਣਗੇ ਜਗਮੰਡੀ ਦੇ ਲਈ ਸਾਹਿਲ